ਲੱਖਾਂ ਵਾਲੀ ਗੱਲ ਕਰਨ ਵਾਲੀ ਗੱਲ ਕਰਦਾ ਹੈ। ਇਹ ਲੱਖੇ ਨੇ ਬਹੁਤ ਹੀ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਤਾਂ ਉਸ ਵੇਲੇ ਕਹਿੰਦੇ ਵੀ ਨੌਜਵਾਨ ਗੱਭਰੂ ਬੱਬੂ ਮੁੱਦਕੀ ਦੀ ਧਰਤੀ ਦਾ ਬਹੁਤ ਹੀ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਹਰਜੀਤ ਕਲੱਬ ਬਾਜਾ ਖਾਨਾ ਦੀ ਟੀਮ ਸਾਡਾ ਵੀਰ ਇੰਦਰ ਪੰਜਗਰਾਈ ਵਾਲਾ ਲੈ ਕੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਮਾਣੂਕੇ ਵਾਲੇ ਕਹਿੰਦੇ ਵੀ ਧੀਰੇ ਹੁਣੀ ਮੁੱਖ ਸਪਾਂਸਰ ਨੇ ਇਸ ਟੀਮ ਦੇ। ਲਓ ਅਗਲੀ ਕਬੱਡੀ ਕਹਿੰਦੇ ਵੀ ਸਾਫੂ ਵਾਲੀ ਆ ਧਨਵੰਤ ਨੌਜਵਾਨ ਗੱਭਰੂ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਖਾਰੇ ਦੀ ਧਰਤੀ ਦਾ ਸ਼ਕਤੀਮਾਨ, ਦੂਜੇ ਪਾਸੇ ਰੌਤੇ ਵਾਲਾ ਮੇਰੇ ਵੀਰੋ ਫੌਜੀ। ਲਓ ਪੁਆਇੰਟ ਇਸ ਵੇਲੇ ਧਨਵੰਤ ਸਾਫੂਵਾਲ ਵਾਲੇ ਨੌਜਵਾਨ ਗੱਭਰੂ ਦੇ ਹਿੱਸੇ ਜੁੜਦਾ ਹੋਇਆ। ਪਾ ਵੀ ਤੂਤਾ ਵਾਲਿਆ ਨੌਜਵਾਨਾਂ ਕਬੱਡੀ। ਲਓ ਸ਼ਿੰਦੂ ਤੂਤਾ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਹਿੰਦੇ ਵੀ ਜਨੇਤਪੁਰੇ ਵਾਲੇ ਦਾ ਆਲਟੋ ਗੱਡੀ ਦੇ ਨਾਲ ਮਾਨ ਸਨਮਾਨ ਹੋਣਾ ਤੇ ਉਰਲੀ ਕੰਨੇ ਵਾਲੇ ਦਾ ਕਹਿੰਦੇ ਵੀ ਜਿਵੇਂ ਅੱਜ ਬਰਿੰਦਰ ਦਾ ਸਕਾਰਪੀਓ ਨਾਲ ਹੋ ਰਿਹਾ, 10 ਜਨਵਰੀ ਨੂੰ ਇਸ ਨੌਜਵਾਨ ਦਾ ਵੀ ਸਕਾਰਪੀਓ ਗੱਡੀ ਨਾਲ ਮਾਨ ਸਨਮਾਨ ਹੋਣਾ ਹੈ। ਤੇ ਪੁਆਇੰਟ ਤੂਤਾ ਵਾਲੇ ਸ਼ਿੰਦੂ ਦੇ ਹਿੱਸੇ ਜੁੜਦਾ ਹੋਇਆ। ਜਲਾਲ ਵਾਲਾ ਬੱਬੂ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ। ਮੇਰੀ ਬੇਨਤੀ ਹੈ ਜਿਹੜੇ ਸਾਡੇ ਪ੍ਰਬੰਧਕ ਵੀਰਾਂ ਤੋਂ ਬਿਨਾਂ ਐਂਟਰ ਹੋਏ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਉਹ ਆਪ ਇੱਥੇ ਬੈਠ ਜਾਣ। ਹੁਣ ਹੋਰ ਕਿਸੇ ਵੀਰ ਨੂੰ ਅੰਦਰ ਲੈ ਕੇ ਆਉਣ ਦੀ ਕਿਰਪਾਲਤਾ ਨਾ ਕਰਨ, ਸਾਡੀ ਹੱਥ ਜੋੜ ਕੇ ਬੇਨਤੀ ਹੈ। ਉਹ ਅਗਲੀ ਕਬੱਡੀ ਕਹਿੰਦੇ ਵੀ ਮਾਣੂਕੇ ਸੰਧੂ ਵਾਲਾ ਨੌਜਵਾਨ ਹੈਪੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕਹਿੰਦੇ ਵੀ ਰਸੂਲਪੁਰ ਵਾਲਾ ਹੈਪੀ। ਲਓ ਉਸ ਵੇਲੇ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਸਰਾਵਾਂ ਵਾਲਾ, ਇਹ ਕਹਿੰਦੇ ਵੀ ਵਰਲਡ ਕਬੱਡੀ ਕੱਪ ਤੇ ਖੇਡਿਆ ਤੇ ਦੁਨੀਆ ਮੁਰੀਦ ਹੋ ਗਈ ਇਸ ਨੌਜਵਾਨ ਦੀ, ਸੁਖਵੀਰ ਸਰਾਵਾਂ ਦੀ ਧਰਤੀ ਦਾ। ਲਓ ਸਾਹਮਣੇ ਨੌਜਵਾਨ ਗੱਭਰੂ ਨੇ ਮੇਰੇ ਵੀਰੋ ਬਹੁਤ ਹੀ ਤਕੜਾ ਜੱਫਾ ਲਾਇਆ। ਗੱਗੀ ਬਰਨਵਾਲ ਦੀ ਧਰਤੀ ਦੇ ਨੌਜਵਾਨ ਨੇ ਜੱਫਾ ਲਾਇਆ, ਪਰ ਸੁਖਵੀਰ ਦੇ ਹਲਕੀ ਜਿਹੀ ਸੱਟ ਲੱਗੀ ਹੈ। ਸੱਚੇ ਪਾਤਸ਼ਾਹ ਮਿਹਰ ਕਰੇ ਇਸ ਖਿਡਾਰੀ ਦਾ ਬਾਲ ਵੀ ਵਿੰਗਾ ਨਾ ਹੋਵੇ। ਪਾਣੀ ਮੇਰੀ ਬੇਨਤੀ ਹੈ ਵੀ ਦੇ ਦਿੱਤਾ ਜਾਵੇ। ਸਾਡੇ ਵੀਰ ਚਰਨੇ ਵੱਲੋਂ ਇਸ ਜਾਫੀ ਦੇ ਲਈ ਦਵਾਨਿਆਂ ਵਾਲਾ ਚਰਨਾ, ਉਹਦੇ ਵੱਲੋਂ 100 ਰੁਪਏ ਦਾ ਮਾਨ ਸਨਮਾਨ ਹੈ। ਨਾਲ ਹੀ ਅਮਰਪ੍ਰੀਤ ਸਿੰਘ ਜੀ ਬੈਂਸ, ਜਾਜੀ ਸਿੰਘ ਜੀ ਧਾਮੀ, ਰੇਸ਼ਮ ਸਿੰਘ ਜੀ ਸਿੱਧੂ, ਹਰਦੇਵ ਸਿੰਘ ਜੀ ਸਿੱਧੂ, ਕਮਲਪ੍ਰੀਤ ਸਿੰਘ ਜੀ ਸਿੱਧੂ, ਇਹਨਾਂ ਵੱਲੋਂ ਮੇਰੇ ਲਈ ਵੱਡੇ ਮਾਣ ਭੇਜੇ ਹੋਏ ਨੇ, ਧੰਨਵਾਦ ਹੈ। ਸਾਡਾ ਵੀਰ ਗੁਰਪ੍ਰੀਤ ਗਾਂਧੀ, ਉਸ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਕਹਿੰਦੇ ਵੀ ਜਾਫੀ ਕੌਣ ਹੈ? ਇਹ ਲੰਡਿਆਂ ਦੀ ਧਰਤੀ ਦਾ ਮੇਰੇ ਵੀਰੋ ਪਿਆਰ ਨੌਜਵਾਨ ਗੱਭਰੂ ਇਸ ਵੇਲੇ ਬਹੁਤ ਹੀ ਸੋਹਣਾ ਕੋਸ਼ਿਸ਼ ਕੀਤੀ, ਪਰ ਪੁਆਇੰਟ ਜਿਹੜਾ ਕੀਪਾ ਕੰਗਣਵਾਲ ਦੀ ਧਰਤੀ ਦਾ। ਅਗਲੀ ਕਬੱਡੀ ਨਰਵੈਰ ਸਿੰਘ ਘੋਨੀ ਰਾਣੀਵਾਲ ਦੀ ਧਰਤੀ ਦਾ। ਲਓ ਰੌਤੇ ਵਾਲੇ ਫੌਜੀ ਨਾਲ ਹੋ ਗਈਆਂ ਹੱਥ ਜੋੜੀਆਂ ਮੇਰੇ ਪੰਜਾਬੀ ਵੀਰੋ। ਇੱਕ ਕੋੜ ਦਾ ਫੌਜੀ ਤੇ ਰੌਤੇ ਵਾਲਾ ਫੌਜੀ ਦੁਨੀਆ ਦੇ ਵਿੱਚ ਮਸ਼ਹੂਰ ਨੇ। ਲਓ ਬੱਜੀ ਕੀਤੀ ਰਾਣੀਵਾਲ ਦਾ ਧੋਨੀ ਮੇਰੇ ਵੀਰੋ, ਬਹੁਤ ਹੀ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੁੱਦਕੀ ਵਾਲਾ ਨੌਜਵਾਨ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ। ਲਓ ਸਾਹਮਣੇ ਮੁੱਦਕੀ ਵਾਲੇ ਦੀ ਮੇਰੇ ਵੀਰੋ ਕਬੱਡੀ ਬੱਬੂ ਦੀ ਔਰ ਜੰਗੀ ਵਾਲੇ ਦੀ ਧਰਤੀ ਦਾ ਗੁਰਪ੍ਰੀਤ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਕਹਿੰਦੇ ਵੀ ਇਸ ਵੇਲੇ ਜਿਹਨ ਹਰਜੀਤ ਕਲੱਬ ਬਾਜਾਖਾਨਾ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲੰਡਿਆਂ ਵਾਲਾ ਲੱਖਾ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਧਿਆ ਹੋਇਆ। ਹੁਣ ਚਾਰ ਜਾਫੀ, ਇੱਕ ਪਾਸੇ ਕਹਿੰਦੇ ਵੀ ਨੌਜਵਾਨ ਸ਼ਕਤੀਮਾਨ ਔਰ ਦੂਜੇ ਪਾਸੇ ਕਰਮੀ ਮੇਰੇ ਵੀਰੋ ਸ਼ਰਮਾ, ਨੌਜਵਾਨ ਕੇਸੀ ਸ਼ਰਮਾ ਬਰੜਵਾਲ ਵਾਲਾ ਫੌਜੀ ਰੌਤੇ ਦੀ ਧਰਤੀ ਦਾ ਔਰ ਗੱਗੀ ਮੇਰੇ ਵੀਰੋ। ਲਓ ਫੌਜੀ ਦੇ ਨਾਲ ਮੁਕਾਬਲਾ ਤੇ ਪੁਆਇੰਟ ਇਸ ਨੌਜਵਾਨ ਗੱਭਰੂ ਧਾਵੀ ਦਾ, ਪੁਆਇੰਟ ਧਾਵੀ ਦਾ। ਤੂਤਾ ਵਾਲਾ ਸਿੰਧੂ ਅਗਲੀ ਕਬੱਡੀ ਪਾਉਣ ਦੇ ਲਈ ਟੇਕ ਧਰਤੀ ਮਾਂ ਨੂੰ ਵਧਿਆ ਹੋਇਆ ਮੱਥਾ ਮੇਰੇ ਵੀਰੋ ਕਿ ਗੋਲ ਜਿਉ ਦਾਇਰੇ ਵਿੱਚ ਹੰਦੇ ਦੋ ਦਿਸਦੇ, ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ। ਉਹਦੇ ਜਾਮਾ ਜੀ ਨੇ ਕਾਰ ਇਹਦੀ ਕੱਢੀ, ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ। ਲਓ ਇਸ ਵੇਲੇ ਪਿੱਥੋਂ ਵਾਲੇ ਸ਼ੀਰੇ ਨੂੰ ਹਲਕਾ ਜਿਹਾ ਟੱਚ ਕਰਕੇ ਇਹ ਨੌਜਵਾਨ ਗੱਭਰੂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।